ਹਾਂ।
ਉਹਦਾ ਭਰਾਵਾ ਕਿੱਥੇ ਸੁਣੇ ਗੁਰਦੇਵ ਦਾ, ਉਹਨੂੰ ਗੁਰਦੇਵ ਦਾ ਮੁੰਡਾ ਆ ਗਿਆ, ਉਹ ਕਹਿੰਦਾ ਚੱਲ ਘਰੇ, ਕਹਿੰਦਾ ਪੱਠੇ ਲੈ ਕੇ ਆਓ।
ਫੁੱਲਾਂ ਨਾਲ
ਕਹਿੰਦਾ ਚੱਲ ਕਿਹੜੇ ਪੱਠੇ? ਮੈਂ ਕਿਹਾ ਇਹਦੀ ਤਾਂ ਕੈਸਟ ਆ ਰਹੀ ਕੱਲ ਨੂੰ।
ਹਾਂ।
ਮੈਂ ਕਿਹਾ ਕਰਾ ਦੇਣੀ ਆ ਸੀ ਬਠਿੰਡੇ ਜਾ ਕੇ।
ਹਾਂ।
ਮੈਂ ਕਿਹਾ ਅੱਬਲ ਤਾਂ ਅੱਜ ਤੈਨੂੰ ਕਿਰਪਾਲ ਪੂਲੇ ਨਾਲ ਜਿਹੜੀ ਕੁੜੀ ਗਾਉਂਦੀ ਆ, ਖਨੀ ਜੱਸੀ ਸੀ ਕਿ ਲੁਧਿਆਣੇ ਤੋਂ ਸੀ।
ਹਾਂ।
ਮੈਂ ਕਿਹਾ ਉਹਨੂੰ ਮੈਂ ਕਹਿਣਾ ਤੇ ਇੱਕ ਗਾਣਾ ਤੇਰਾ ਅੱਜ ਉਹਦੇ ਨਾਲ ਦੁਗਾਣਾ ਕਰਾਉਂਦੇ ਆ। ਕਹਿੰਦਾ ਬਾਈ ਮੈਨੂੰ ਮੈਨੂੰ ਪਹਿਲਾਂ ਦੱਸ ਦਿਓ।
ਕੁੜੀ ਕਰਾ ਦਿੰਦੇ ਆ।
ਮੈਂ ਕਿਹਾ ਬੇਫਿਕਰ ਰਹਿ, ਸਾਰਾ ਦੱਸਾਂਗੇ ਤੈਨੂੰ।
ਹਾਂ।
ਮੈਂ ਕਿਹਾ ਯਾਰ ਕਲਾਕਾਰ ਤੂੰ ਹਜੇ ਬਣਿਆ ਨਹੀਂ।
ਹਾਂ।
ਕਹਿੰਦਾ ਕਿਵੇਂ?
ਹਾਂ।
ਮੈਂ ਕਿਹਾ ਵੀ ਤੈਨੂੰ ਨਾ ਮਾਲਾ ਮੂਲਾ ਵੀ ਪਾਉਣੀਆਂ ਪੈਣੀਆਂ, ਗਾਨੀਆਂ ਗੂਨੀਆਂ ਗਲ 'ਚ।
ਹਾਂ।
ਉਹ ਕਹਿੰਦਾ ਬਾਈ ਮੇਰੇ ਟੈਂਪੂ ਨਾਲ ਟੰਗੀਆਂ ਬਹੁਤ। ਮੈਂ ਕਿਹਾ ਪਾ ਦੇ ਬਾਈ ਦੇ, ਅਸੀਂ ਉਹਦੇ ਗਲ 'ਚ ਪਵਾ ਦੀਆਂ।
ਹਾਂ।
ਮੈਂ ਕਿਹਾ ਯਾਰ ਗੱਲ ਨਹੀਂ ਬਣੀ। ਕਹਿੰਦਾ ਕਿਉਂ? ਮੈਂ ਕਿਹਾ ਤੇਰੇ ਕੱਪੜੇ ਨਹੀਂ ਸਹੀ।
ਹਾਂ।
ਕਹਿੰਦਾ ਹੁਣ ਇੱਕ ਉੱਥੇ ਹੋਰ ਫਿਰੇ ਉਹਨੂੰ। ਮੈਂ ਕਿਹਾ ਯਾਰ ਤੂੰ ਇਹਦਾ ਪਜਾਮਾ ਪਾ ਲਾ, ਚਾਦਰਾ ਦੇ ਇਹਨੂੰ।
ਹਾਂ।
ਚਾਦਰਾ ਬਣਾਤਾ।
ਹਾਂ।
ਇੱਕ ਦਾ ਫੜ ਕੇ ਕੁੜਤਾ ਪਵਾਤਾ ਸੀ, ਉਹ ਟੈਂਪੂ 'ਚ ਬਾਤੇ। ਮੈਂ ਕਿਹਾ ਤੁਸੀਂ ਇੱਥੇ ਬੈਠੇ ਰਹੋ, ਗਾਣਾ ਤਾਂ ਇੱਕ ਹੀ ਲੱਗਣਾ।
ਹਾਂ। ਹਾਂ।
ਉਹ ਕਹਿੰਦਾ ਬਸ ਠੀਕ ਹੈ।
ਹਾਂ।
ਅਸੀਂ ਉਹਨੂੰ ਦੂਜਾ ਟੈਂਪੂ ਵਾਲਾ ਕਹਿੰਦਾ ਬੋਤਲ ਤਾਂ ਮੰਗਾ ਲਾ ਇਹਨਾਂ ਵਾਸਤੇ।
ਹਾਂ।
ਉਹ ਪਤਾ ਨਹੀਂ ਕਿੱਥੋਂ ਪੈਸੇ ਫੜ ਕੇ ਲਿਆਇਆ।
ਹਾਂ।
ਕਹਿੰਦਾ ਬਾਈ ਜੀ ਗਲਾਸਾਂ ਦਾ ਪ੍ਰਬੰਧ ਨਹੀਂ ਹੋਇਆ। ਮੈਂ ਕਹਿੰਦਾ ਲਿਓ ਕੰਪਨੀ ਵਾਲੇ ਐਂ ਪੀ ਜਾਂਦੇ ਆ। ਉਹ ਜਿਹੜਾ ਮੇਰੇ ਨਾਲ ਦਾ ਦੀਪ ਬਿਆਉੜਾ, ਅਸੀਂ ਮਗਰ ਮੋਟਰ ਤੇ ਉੱਠ ਗਏ, ਉਹ ਮੂੰਹ ਲਾ ਕੇ ਪੀ ਗਏ।
ਹਾਂ। ਹਾਂ।
ਕਹਿੰਦਾ ਆਹ ਕੀ ਹੋਏ? ਮੈਂ ਕਿਹਾ ਫਿਰ ਕੰਪਨੀ ਦੇ ਮਾਲਕ ਐਂ ਕਰਦੇ ਹੁੰਦੇ ਆ। ਕਹਿੰਦਾ ਯਾਰ ਸਿਰੇ ਹੀ ਆ ਤੁਸੀਂ ਤਾਂ ਬਾਈ, ਥੋੜੇ ਜਿਹਾ ਕਹਿੰਦਾ ਘਮੰਡ ਹੈ ਨਹੀਂ।
ਹਾਂ।
ਮੈਂ ਕਿਹਾ ਤੂੰ ਅਜੇ ਕਿਰਪਾਲ ਪੂਲੇ ਨੂੰ ਜੇ ਪਤਾ ਲੱਗਾ ਆਪਾਂ ਮੋਟਰ ਤੇ, ਉਹਨੇ ਇੱਧਰ ਆ ਜਾਣਾ, ਉਹਨੇ ਗਾਉਣਾ ਨਹੀਂ।
ਹਾਂ।
ਤੇ ਅਸੀਂ ਲੈ ਗਏ ਸਟੇਜ ਕੋਲੇ।
ਹਾਂ।
ਮੈਂ ਕਿਹਾ ਚੜ੍ਹ ਜਾ ਚੜ੍ਹ ਜਾ, ਸਟੇਜ ਤਾਂ ਖਾਲੀ ਸੀ। ਮੈਂ ਕਿਹਾ ਚੜ੍ਹ ਜਾ ਚੜ੍ਹ ਜਾ, ਆਪੇ ਵਜਾਉਣਗੇ ਸਾਜ਼। ਮੈਂ ਕਿਹਾ ਤੂੰ ਚੜ੍ਹ ਜਾ, ਤੂੰ ਦੱਸ ਦੀ ਮੈਂ ਲਿਓ ਕੰਪਨੀ ਵਾਲੇ ਨੇ ਭੇਜਿਆ। ਕਹਿੰਦਾ ਚੰਗਾ। ਚੜ੍ਹ ਗਿਆ ਸਟੇਜ ਤੇ।
ਹਾਂ।
ਉਧਰੋਂ ਸਟੇਜ ਤੇ ਚੜ੍ਹ ਗਿਆ, ਉਧਰੋਂ ਕਿਰਪਾਲ ਪੂਲਾ ਆ ਗਿਆ। ਉਹਨਾਂ ਦੀਆਂ ਗੱਡੀਆਂ ਆ ਖੜੀਆਂ, ਉਹਨੂੰ ਲਈ ਆਉਣ ਲੋਕ ਉਧਰੋਂ। ਕਹਿੰਦਾ ਉਹ ਕਹਿਣ ਸੱਜ ਕੇ ਚੱਲ ਪਰਾਂ ਚੱਲ।
ਹਾਂ।
ਕਹਿੰਦਾ ਲਿਓ ਕੰਪਨੀ ਵਾਲੇ ਨੇ ਭੇਜਿਆ ਬਾਈ ਉਹਨਾਂ ਨੇ, ਤਾਰੀ ਉਹਨਾਂ ਨੇ। ਉਹ ਆ ਕਿਹੜੀ ਲਿਓ, ਚੱਲ ਥੱਲੇ ਉਤਰ। ਉਹ ਉਤਰੇ ਨਾ, ਉਦੋਂ ਨੂੰ ਕਿਰਪਾਲ ਪੂਲੇ ਨੇ ਕਿ ਲੋਕਾਂ ਨੇ ਧੱਕੇ ਧੁੱਕੇ ਮਾਰ ਕੇ ਮਗਰ ਸਿੱਟਤਾ ਉਹ। ਮੈਂ ਉਦੋਂ ਨੂੰ ਮੈਂ ਆ ਗਿਆ, ਮੈਂ ਕੀ ਉਹ ਕਹਿੰਦਾ ਸੁਣੀ ਨਹੀਂ ਉਹਨਾਂ ਨੇ। ਕਹਿੰਦਾ ਉਹ ਕਿਹੜੀ ਲਿਓ? ਮੈਂ ਕਿਹਾ ਟੈਂਪੂ 'ਚ ਬਹਿ ਜਾ, ਟੈਂਪੂ 'ਚ ਬਹਿ ਜਾ ਤੂੰ।
ਹਾਂ।
ਮੈਂ ਕਿਹਾ ਵਿਚਾਲੇ ਜੇ ਐਂਟਰੀ ਕਰਾਵਾਂਗੇ ਤੇਰੀ, ਚੜਾਈ ਵੱਧ ਹੋਊ।
ਹਾਂ। ਹਾਂ।
ਕਹਿੰਦਾ ਹਾਂ ਬਾਈ ਇਹ ਠੀਕ ਹੈ।
ਹਾਂ।
ਉਹ ਉੱਥੇ ਬੈਠਾ ਟੈਂਪੂ 'ਚ, ਹੁਣ ਉਹਦੇ ਉਹਦਾ ਪਜਾਮਾ ਤਾਂ ਲਾ ਕੇ ਉਹਨਾਂ ਨੇ ਮੋਟਰ ਤੇ ਰੱਖਤਾ ਦੂਜੇ ਨੇ, ਹਨਾ।
ਹਾਂ।
ਉਹ ਕਹਿੰਦਾ ਮੇਰਾ ਚਾਦਰਾ ਦੇ, ਮੈਂ ਘਰੇ ਜਾਣਾ। ਕਹਿੰਦਾ ਖੜ ਜਾ, ਕਹਿੰਦਾ ਅੱਜ ਆਪਣਾ ਪ੍ਰੋਗਰਾਮ ਆਉਣ ਵਾਲਾ, ਉਦੋਂ ਚਾਦਰਾ ਫੜਾ। ਕਹਿੰਦਾ ਵੱਡਾ ਪ੍ਰੋਗਰਾਮ ਵਾਲਾ। ਉਹ ਚਾਦਰਾ ਲੈ ਗਿਆ, ਦੂਜਾ ਕੁੜਤਾ ਲੈ ਗਿਆ, ਨੀਕਰ ਬਣਾਉਣ 'ਚ ਬੈਠਾ ਟੈਂਪੂ 'ਚ। ਸਾਨੂੰ ਨਹੀਂ ਕੀ ਸਾਨੂੰ ਨਹੀਂ ਕੀ ਜਾਵੇ। ਕਹਿੰਦਾ ਉਦੋਂ ਨੂੰ ਅਸੀਂ ਆ ਗਏ। ਉਹ ਦੂਜਾ ਮੁੰਡਾ ਜਾ ਵੜਿਆ ਟੈਂਪੂ ਵਾਲਾ, ਉਹ ਕਹਿੰਦਾ ਮਾਲਾ ਨਾ ਲੈ ਕੇ ਭਾਜੀ, ਇਹ ਵੀ ਲਾ। ਕਹਿੰਦਾ
ਕਹਿੰਦਾ ਤੇਰੀ ਵਰਦੀ ਕਿੱਥੇ ਐ?
ਕਹਿੰਦਾ ਬਾਈ ਉਹਨਾਂ ਕੋਲੇ ਮੇਰੇ ਕੱਪੜੇ, ਉਹਦਾ ਦਵਾ ਦੇ। ਉਦੋਂ ਨੂੰ ਅਸੀਂ ਆ ਕੇ ਟੈਂਪੂ 'ਚ ਨੀਕਰ 'ਚ ਬੈਠਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਇੰਨਾ ਟਾਈਮ ਥੋੜੀ ਹੁੰਦਾ, ਅਗਲੇ ਲੈ ਗਏ ਲੀੜੇ।
ਮੈਨੂੰ ਕਹਿੰਦਾ ਮੇਰੇ ਕੱਪੜੇ ਕਿੱਥੇ ਆ?
ਵਰਦੀ ਨਹੀਂ। ਹਾਂ।
ਮੈਂ ਕਿਹਾ ਉਹ ਮੋਟਰ ਤੇ ਬਹਿ, ਚੱਕ ਲਿਆ ਭੱਜ ਕੇ। ਕਹਿੰਦਾ ਐਂ ਜਾਵਾਂ ਮੈਂ?
ਹਾਂ।
ਤੇ ਮੈਂ ਕਿਹਾ ਕਿਉਂ? ਕਹਿੰਦਾ ਬਾਈ ਬਣ ਕੇ ਦੇਖ, ਮੈਨੂੰ ਲੱਗ ਗਿਆ ਪਤਾ ਤੁਸੀਂ ਕੋਈ ਕੰਪਨੀ ਵਾਲੇ ਨਹੀਂ, ਮੇਰੇ ਕੱਪੜੇ ਲਿਆ ਦਿਓ।
ਹਾਂ।
ਕਹਿੰਦਾ ਐਵੇਂ ਮੇਰੀ ਬੋਤਲ ਪੀ ਗਏ।
ਹਾਂ।
ਮੈਂ ਕਿਹਾ ਨਹੀਂ ਨਹੀਂ ਖੜ ਜਾ, ਤੈਨੂੰ ਯਕੀਨ ਨਹੀਂ ਨਾ?
ਹਾਂ। ਹਾਂ।
ਕਹਿੰਦਾ ਨਹੀਂ। ਮੈਂ ਗੁਰਦੇਵ ਕੋਲੇ ਜਾ ਵੜਿਆ।
ਹਾਂ।
ਗੁਰਦੇਵ ਨੂੰ ਮੈਂ ਕਿਹਾ ਮਾੜਾ ਜਿਹਾ ਬੁਲਾ ਦੇ ਕਿਰਪਾਲ ਪੂਹਲੇ ਤੋਂ, ਉਹਦਾ ਤਾਂ ਆੜੀ ਸੀ ਹੁਣ।
ਹਾਂ।
ਮੈਂ ਕਿਹਾ ਬੁਲਾ ਦੇ ਵੀ ਲਿਓ ਕੰਪਨੀ ਵਾਲੇ ਆਏ, ਉਹਨਾਂ ਦਾ ਵੀ ਧੰਨਵਾਦ ਤਾਰੀ ਉਹਨਾਂ ਦਾ।
ਹਾਂ। ਹਾਂ।
ਉਹਨੇ ਬੋਲਤਾ, ਕਹਿੰਦਾ ਲਿਓ ਕੰਪਨੀ ਉਹਨੇ ਨਾਲੇ ਬਾਈ ਤਾਰੀ ਹੁਣੀ, ਉਹਨਾਂ ਦਾ ਵੀ ਧੰਨਵਾਦ ਹੈ।
ਹਾਂ। ਹਾਂ।
ਤੇ ਉਹਨੂੰ ਮੈਂ ਕਿਹਾ ਚੱਲ ਇਹਨੂੰ ਦੇ ਕੱਪੜੇ। ਨਹੀਂ ਬਾਈ, ਕਹਿੰਦਾ ਗਲਤੀ ਹੋ ਗਈ। ਕਹਿੰਦਾ ਮੈਨੂੰ ਲੱਗ ਗਿਆ ਪਤਾ ਹੈ ਤਾਂ ਤੁਸੀਂ ਕੰਪਨੀ ਵਾਲੇ।
ਇਹ ਕੰਪਨੀ ਵਾਲੀ ਆ।
ਉਧਰ ਗੁਰਦੇਵ ਆ ਗਿਆ, ਕਹਿੰਦਾ ਕਿਉਂ ਤਾਰੀ ਇਹਦਾ ਕਹਿੰਦਾ ਛੱਡ ਯਾਰ। ਕਹਿੰਦਾ ਕਿੱਥੇ ਇਹਦੇ ਲੀੜੇ ਜੇ?
ਇਹ ਕਰ।
ਮੈਂ ਕਿਹਾ ਉਹ ਪਏ ਆ। ਕਹਿੰਦਾ ਫੜਾ ਇਹਨੂੰ, ਭਾਗ ਚਲੋ ਪੱਠੇ ਵੱਢ ਚੱਲ ਕੇ।
ਹਾਂ।
ਐਵੇਂ ਗਾਉਣ ਲੱਗ ਜਾਂਦਾ। ਕਹਿੰਦਾ ਮੈਂ ਕਿਹਾ ਨਹੀਂ ਨਹੀਂ, ਕੈਟ ਤਾਂ ਤੇਰੀ ਦੇਖ ਕਰਾਵਾਂਗੇ, ਇਹ ਭੁੱਲ ਜਾ ਬਾਈ, ਇਹ ਐਵੇਂ ਮਾਰਦਾ।
ਹੂੰ। ਹੂੰ।
ਸਾਡਾ ਆੜੀ ਸੀਗਾ ਰਜਿੰਦਰ, ਇੱਥੇ ਪੜਾਉਂਦਾ ਹੁਣ ਰੋਡੇ ਕਾਲਜ।
ਬਾਬਾ। ਹੂੰ। ਹੂੰ। ਹੂੰ।
ਰਜਿੰਦਰ ਦੀ ਦੁਕਾਨ ਹੁੰਦੀ ਸੀ ਡਿੱਕਾਂ ਦੀ, ਟੇਪਾਂ ਦੀ ਉੱਥੇ।
ਹਾਂ।
ਰਜਿੰਦਰ ਨੂੰ ਮੈਂ ਕਿਹਾ ਵੀ ਉਹ ਤੂੰ ਰਿਕਾਰਡ ਕਰ ਲੇਗਾ? ਕਹਿੰਦਾ ਹਾਂ।
ਹਾਂ।
ਮੈਂ ਕਿਹਾ ਢੋਲਕੀ ਆਉਂਦੀ ਮਾੜੀ ਮੋਟੀ ਵਜਾਉਣੀ? ਕਹਿੰਦਾ ਹਾਂ।
ਹਾਂ।
ਤੇ ਮੈਂ ਕਿਹਾ ਟੇਪ ਲਿਆ ਚੱਕ ਕੇ, ਰਿਕਾਰਡ ਕਰਕੇ ਇਹਦਾ ਆਪਾਂ ਇੱਥੇ ਹੀ।
ਹਾਂ।
ਅਸੀਂ ਉਹਨੂੰ ਪਰਾਂ ਲੈ ਕੇ ਖੇਤ 'ਚ ਇੱਕ 'ਚ ਇੱਕ ਢੋਲਕੀ ਵਜਾਈ ਆ ਵੀ ਉਹ ਗਾਤੀ।
ਹਾਂ। ਹਾਂ।
ਗਾ ਕੇ ਤੇ ਮੈਂ ਸਵੇਰੇ ਹੀ ਮੈਂ ਜਾ ਕੇ ਕਾਂਗੜ ਮੁੰਡਾ ਮੇਰਾ ਆੜੀ ਸੀਗਾ, ਉਹਨੂੰ ਮੈਂ ਕਿਹਾ ਜਿੱਥੇ ਉਹ ਫਿਰਦਾ ਉੱਥੇ ਗਾਣਾ ਵਜਾ ਦੀ।
ਹਾਂ।
ਉਹਨੇ ਵਜਾਤਾ, ਉਹਨੂੰ ਸੁਣ ਕੇ ਉਹਦੇ ਕੋਲ ਭੱਜੇਗਾ, ਮੇਰਾ ਹੈ ਆ, ਮੇਰਾ ਹੈ।
ਹਾਂ। ਹਾਂ।
ਕਹਿੰਦਾ ਆ ਗਿਆ? ਕਹਿੰਦਾ ਹਾਂ। ਕਹਿੰਦਾ ਤੇਰਾ?
ਹਾਂ।
ਕਹਿੰਦਾ ਹੋਰ। ਕਹਿੰਦਾ ਮੈਂ ਤਾਂ ਸਲਾਬਤਪੁਰੇ ਵੱਜੀ ਜਾਂਦਾ, ਵੇਖਿਆ ਤੂੰ ਵੱਜਦਾ ਤਾਂ ਵੇਖੀ, ਕੰਪਨੀ ਕਿਹੜੀ ਹੈ? ਕਹਿੰਦਾ ਲਿਓ ਆ। ਤੇ ਗੁਰਦੇਵ ਕੋਲੇ ਜਾ ਵੜਿਆ, ਕਹਿੰਦਾ ਬਾਈ ਲੱਖ ਰੁਪਈਏ ਦਾ ਜੁਗਾੜ ਕਰਨਾ ਪੈਣਾ ਆਪਾਂ ਨੂੰ। ਕਹਿੰਦਾ ਕਿਉਂ? ਕਹਿੰਦਾ ਕੈਟ ਸਾਰੀ ਫੇਰ ਆਊ।
ਹਾਂ।
ਕਹਿੰਦਾ ਗਾਣਾ ਆ ਗਿਆ ਆਪਣਾ। ਉਹ ਕਹਿੰਦਾ ਗਾਣਾ ਨਹੀਂ ਆ ਗਿਆ, ਇੱਕ ਕੈਟ 'ਚ ਇੱਕ ਤੇਰਾ ਗਾਣਾ ਭਰੀ ਫਿਰਦੇ ਆ ਸਾਲਿਆਂ ਮੈਂ ਨਾ ਦੇ ਦਿੱਤਾ। ਉਦੋਂ ਅਸੀਂ ਜਾ ਵੜੇ ਗੁਰਦੇਵ ਕੋਲੇ।
ਹਾਂ।
ਉਹ ਕਹਿੰਦਾ ਆ ਜਾ ਓਏ ਪੱਠੇ ਫੇਰ ਪਾ ਲਈ। ਉਹ ਪੱਠਿਆਂ ਤੋਂ ਉਹਦਾ ਧਿਆਨ ਨਾ ਤਾਂ ਮੇਰੇ ਪੈਰੀਂ ਹੱਥ ਲਾਉਣ ਲੱਗ ਗਿਆ ਆ ਕੇ।
ਹਾਂ।
ਕਹਿੰਦਾ ਬਾਈ thank you. ਕਹਿੰਦਾ ਮੈਂ ਕਿਵੇਂ?
ਹਾਂ।
ਕਹਿੰਦਾ ਪਿੰਡ ਚੱਲ ਪਿਆ ਗਾਣਾ।
ਹਾਂ।
ਮੈਂ ਕਿਹਾ ਨਹੀਂ ਪੁੱਤ, ਇੱਕ ਕੋਲੇ ਹੀ ਚੱਲਿਆ ਸੀ।
ਹਾਂ।
ਕਹਿੰਦਾ ਕਿਵੇਂ? ਮੈਂ ਕਿਹਾ ਮੈਂ ਮਜ਼ਾਕ ਕਰਿਆ ਸੀ ਤੇਰੇ ਨਾਲ ਕੰਜਰਾ। ਮੈਂ ਕਿਹਾ ਐਵੇਂ ਨਾ ਕਿਤੇ ਵੇਖੀ ਕਿਤੇ ਫੀਲਿੰਗ ਲੈ ਜਿਵੇਂ ਵੀ ਮੈਂ ਕਲਾਕਾਰ ਬਣ ਗਿਆ।
ਹਾਂ। ਹਾਂ।
ਗੁਰਦੇਵ ਹੁਣੀ ਬਾਈ ਹੁਣੀ ਫੋਨ ਤਾਂ ਆਪਾਂ ਨੂੰ ਤਾਂ ਕਰਦੇ ਹੁੰਦੇ ਬੰਦੇ ਦੇ ਪਹਿਲਾਂ ਤੋਂ ਹੀ ਇਹੋ ਜਿਹੇ ਆ ਨਾ ਵੀ ਇਹਨਾਂ ਦੀਆਂ ਸ਼ਰਾਰਤਾਂ ਹੀ ਇਹੋ।
ਹਾਂ।